ਫਲਾਬਾ ਦੇ ਬੱਚੇ ਨਾ ਸਰਪਸੇ ਤੁਮ ਕਾ ਵੀ ਦਿੱਤਾ ਉਹ ਬੇਬੇ ਕਰ ਕੈਨੇ ਕਪੜੇ ਉਹਨੇ ਸਰਫਦਾ ਲੱਗੂਗਾ ਏ ਨਾਲ ਫਿਰ ਕੀ ਹੋਗਾ ਜੀ ਆਦ ਕਿ ਸਰਫ ਵੱਧ ਲੱਗ ਗਿਆ ਮੈਂ ਵੀ ਘਰ ਦੀ ਮਾਲਕਾਂ ਨਹੀਂ ਕਾਲ ਦੀ ਫੂਤ ਨਹੀਂ ਸੇਆਂ ਚੱਦ ਤੂੰ ਕਹੜੇ ਪਾਸੇ ਮਾਲਕਣ ਹੋ ਗਈ ਬੇਕਾਰ ਬਜਾ ਜੋੜ ਕੇ ਮਕਾਰ ਬਣਾਇਆ ਏ ਬੇਬੇ ਕਿਉਂ ਚੁੱਠੋ ਨੀ ਪੰਡਾ ਬੰਨੀ ਆਨੀ ਏ ਮੈਨੂੰ ਤਾਂ ਹੀ ਨੇ ਸਾਰਾ ਕੁਝ ਦੱਸਤਾ ਇਹ ਘਰ ਤੁਸੀਂ ਜ਼ਮੀਨ ਵੇਚ ਕੇ ਪਾਇ ਸੀ ਨਾਲੇ ਐਵੇਂ ਕਿਸੇ ਆ ਗਈ ਤੁਹਾਡਾ ਸਾਰਾ ਪੰਡ ਮੈਨੂੰ ਲੈਣ ਗਿਆ ਸੀ ਇਹ ਤਾਂ ਸੜ ਤੋਂ ਗਲਤੀ ਹੋ ਗਈ ਜਿਹੜਾ ਸੀ ਤਨ ਲੈਣ ਗਾ ਏ ਉਹ ਕਿਉਂ ਤੁਸੀਂ ਕੁੜਕੜ ਲਾਈ ਆ ਯਾਰ ਹੁਣ ਗੱਲ ਕੀ ਹੋਊਗੀ ਤੁਸੀਂ ਤਾਂ ਸੌਣ ਵੀ ਨਹੀਂ ਦਿੰਦੇ ਰਾਣੀ ਨਾ ਨਾ ਤੇਰੀ ਮਾਂ ਨਾਲ ਆਪਾਂ ਅੱਡ ਹੋਣਾ ਹੈ ਅੱਛਾ ਅੱਡ ਹੋਣਾ ਉਹ ਜੇ ਅਸੀਂ ਅੱਡ ਹੋ ਗਏ ਬੇਬੇ ਨੇ ਤਾਂ ਘਰ ਦਾ ਚਮਚਾ ਵੀ ਨਹੀਂ ਚੱਕਣ ਦੇਣਾ ਇਦੋਂ ਚੰਗਾ ਇਹਨਾਂ ਦੀ ਸੁਲਾ ਕਰਵਾ ਦੇਣਾ ਨਾਲੇ ਖਰਚੇ ਦੁੱਗਣੇ ਤਿੱਗਣੇ ਵੱਧ ਜਾਣਗੇ ਬੇਬੇ ਕੋਲ ਜਾਣਾ ਮੈਂ ਬੇਬੇ ਤੀਰ ਖੇ ਲੜਾਈ ਝਗੜੇ ਚ ਆਪਾਂ ਸਾਰਿਆਂ ਨੇ ਇੱਕੋ ਘਰ ਚ ਇਕੱਠੇ ਰਹਿਣਾ ਤੁਸੀਂ ਸੁਲਾ ਕਰ ਲਓ ਵੇ ਐ ਕਿ ਮੈਂ ਕਰ ਲਾਂ ਸੁਲਾ ਮੇਰਾ ਤਾਂ ਜੀ ਕਰਦਾ ਇਹਦਾ ਮਾਰ ਮਾਰ ਚਪੇੜੇ ਬੁਥਾ ਭੰਨਦਿਆਂ ਚਲ ਐ ਘਰ ਬੇਬੇ ਤੂੰ ਚਪੇੜੇ ਮੇਰੇ ਮਾਰ ਲੈ ਤੇ ਸੁਲਾ ਉਹਦੇ ਨਾਲ ਕਰ ਲੈ ਹਾਂ ਐ ਵੀ ਠੀਕ ਹੈ